ਐਕਸੀਡੈਂਟ ਹੋਇਆ ਇਹਦਾ ਮੂਨਕਾ ਵਿੱਚ ਬਚਾਉਂਦਾਰੇ ਇੱਕ ਪੈਰਾਡਾਈਜ਼ ਕੰਪਨੀ ਦੀ ਬੱਸ ਆ ਰਹੀ ਸੀ ਦਸੂਵੇ ਤੋਂ ਟਾਂਡੇ ਨੂੰ ਜਾ ਰਹੀ ਸੀ ਜਿਹੜਾ ਕੋਈ بارش ਦੇ ਕਰਕੇ ਸਕਿਡ ਹੁੰਦੀ ਹੋਈ ਜਿਹੜੀ ਕਿ ਇੱਥੇ ਟਰੈਕਟਰ ਖਲੋਤਾ ਸੀ ਮੂਨਕਾ ਤੋਂ ਟਰੈਕਟਰ ਆਜ ਆ ਰਿਹਾ ਸੀ ਜਿਹਨੂੰ ਅਮਰੀਕ ਸਿੰਘ ਨਾਂ ਦਾ ਮਾਲਕ ਸੀ ਉਸ ਟਰੈਕਟਰ ਦਾ ਤੇ ਉਹਦਾ ਜਿਹੜਾ ਮਜ਼ਦੂਰ ਸੀਗਾ ਉਹਦਾ ਡਰਾਈਵਰ ਸੀਗਾ ਪ੍ਰਵਾਸੀ ਸੀਗਾ ਕੋਈ ਸ਼ਾਇਦ ਉਹਦਾ ਨਾ ਪਰਸ਼ੋਤਮ ਦੱਸ ਰਿਹਾ ਉਹ ਚਲਾ ਰਿਹਾ ਸੀਗਾ ਔਰ ਉਹ ਜਦੋਂ ਸਕਿਡ ਕਰਕੇ ਗੱਡੀ ਇੱਕ ਨਾਲ ਕਾਰ ਸੀਗੀ ਕਾਰ ਵੀ ਮੂਨ ਕਾਂਦੀ ਆ ਇੱਕ ਸਕੂਟਰੀ ਚਾਰ ਚੀਜ਼ਾਂ ਦਾ ਐਕਸੀਡੈਂਟ ਹੋਇਆ ਜਿਹਦੇ ਵਿੱਚ ਇੱਕ ਕੈਜ਼ੁਐਲਟੀ ਹੋਈ ਆ ਜਿਹੜਾ ਪ੍ਰਵਾਸੀ ਡਰਾਈਵਰ ਜਿਹੜਾ ਟਰੈਕਟਰ ਨੂੰ ਚਲਾ ਰਿਹਾ ਸੀ ਉਹਦੀ ਉਹਦੀ ਡੈਥ ਹੋ ਗਈ ਆ ਔਰ ਬਾਕੀ ਚਾਰ ਕ ਬੰਦੇ ਜਿਹੜੇ ਉਹ ਸੀਰੀਅਸ ਇੰਜਰਡ ਆ ਉਹਨਾਂ ਨੂੰ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਬਾਕੀ ਸਾਰਾ ਹੁਣ ਰੋਡ ਨੂੰ ਕਲੀਅਰ ਕਰਕੇ ਤੇ ਆ ట్రాਫਿਕ ਜਿਹੜੀ ਉਹ ਨਿਰੰਤਰਣ ਚੱਲੂ ਕਬਦਾ ਬਸ ਆਲਮੋਸਟ ਇਹਨਾਂ ਦੀ ਫੋਲੀ ਹੁੰਦੀ ਆ ਜੀ ਸਵੇਰ ਵਾਲੀਆਂ ਸਵਾਰੀਆਂ ਜਿਹੜੀਆਂ ਆ ਕਾਫੀ ਇਹਨਾਂ ਦਾ ਪਰ ਕੋਈ ਕੋਈ ਸੀਰੀਅਸ ਇਨਜਲ ਨਹੀਂ ਹੋਇਆ ਇੱਕ ਜਿਹਦੀ ਸਕੂਟਰੀ ਆ ਜਿਹੜਾ ਬੰਦੇ ਦੀ ਆ ਉਹ ਉਹਦੀ ਲੱਤ ਫ੍ਰੈਕਚਰ ਹੋਈ ਆ ਉਹ ਹਸਪੀਟਲ ਵੇਪ ਹਸਪੀਟਲ ਉਹ ਐਡਮਿਟ ਹੈ ਬਾਕੀ ਠੀਕ ਹੈ ਥੈਂਕ ਯੂ